ਦੀ ਮੌਤ ਦੀਆਂ ਲਾਈਵ ਤਸਵੀਰਾਂ। ਚੌਰ ਸਾਹਿਬ ਦੀ ਸੇਵਾ ਕਰ ਰਿਹਾ ਸੀ ਸੇਵਾਦਾਰ, ਜਿੱਥੇ ਕਿ ਗੁਰਦੁਆਰਾ ਨਾਨਕ ਨਿਰਵੈਰ ਸੱਚਖੰਡ ਧਾਮ ਬਲਾਚੌਰ ਦੀਆਂ ਇਹ ਤਸਵੀਰਾਂ ਨੇ, ਜਿੱਥੇ ਕਿ ਮ੍ਰਿਤਕ Gurdwara Sahib ਦੇ ਵਿੱਚ ਦੋ ਸਾਲ ਤੋਂ ਨਿਭਾ ਰਿਹਾ ਸੀ ਸੇਵਾ, ਜਿੱਥੇ ਕਿ ਅਚਾਨਕ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਲਾਈਵ ਤਸਵੀਰਾਂ ਹੈ ਮੌਤ ਦੀਆਂ ਜੋ ਕਿ ਸਾਹਮਣੇ ਆਈਆਂ ਨੇ।
ਗੁਰਮੁਖ ਪਿਆਰੇ ਭਾਈ ਸਰਜੀਤ ਸਿੰਘ, ਨਗਰ ਬੇਲਾ ਨੇੜੇ ਅਨੰਦਪੁਰ ਸਾਹਿਬ, ਜੋ ਕਿ ਅੱਜ ਕੱਲ੍ਹ ਸਿਆਣੇ ਪਿੰਡ ਰਹਿੰਦੇ ਸਨ, ਤਕਰੀਬਨ ਪਿਛਲੇ ਦੋ ਸਾਲਾਂ ਤੋਂ ਇੱਥੇ ਬੜੀ ਅਣਥੱਕ ਸੇਵਾ ਕਰ ਰਹੇ, ਬੜੇ ਨਾਮ ਵਿੱਚ ਰੰਗੇ ਹੋਏ। ਖੰਡੇ ਬਾਟੇ ਦਾ ਅੰਮ੍ਰਿਤ ਪਿਛਲੇ ਤਿੰਨ ਮਹੀਨਿਆਂ ਤੋਂ ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਨਾਮ ਸਿਮਰਨ ਵਿੱਚ ਜੁੜੇ ਸਨ। ਕੱਲ੍ਹ ਰਾਤ ਪਹਿਲਾਂ ਉਹਨਾਂ ਨੇ ਦੋ ਤੋਂ ਚਾਰ ਮੂਲ ਮੰਤਰ ਦਾ ਪਾਠ ਕੀਤਾ, ਡਿਊਟੀ ਲਾਈ, ਉਸ ਤੋਂ ਉਪਰੰਤ ਸੇਵਾ ਕੀਤੀ, ਇਸ਼ਨਾਨ ਕੀਤਾ, ਫਿਰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ। ਪਹਿਲਾ ਪ੍ਰਕਾਸ਼ ਬੇਸਮੈਂਟ ਵਿੱਚ ਕੀਤਾ, ਉੱਥੇ ਉਹਨਾਂ ਨੇ ਆਪ ਸਾਰੀ ਸੇਵਾ ਕੀਤੀ, ਚੌਰ ਸਾਹਿਬ ਕੀਤੀ, ਫਿਰ ਖੜੇ ਹੋ ਕੇ ਅਰਦਾਸ ਕੀਤੀ। ਉਸ ਤੋਂ ਉਪਰੰਤ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਜਦੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਪ੍ਰਕਾਸ਼ ਕਰ ਰਹੇ ਸਨ, ਇਹ ਚੌਰ ਸਾਹਿਬ ਦੀ ਸੇਵਾ ਕਰਦੇ ਸਨ, ਮਹਾਰਾਜ ਦੇ ਵਜ਼ੀਰ ਹੁਕਮਨਾਮਾ ਲੈ ਰਹੇ ਸਨ। ਉਸ ਵੇਲੇ ਦੇਖਿਆ ਅਚਾਨਕ ਹੀ ਚੌਰ ਸਾਹਿਬ ਕਰਦੇ ਕਰਦੇ ਇੱਕਦਮ ਇਹਨਾਂ ਨੂੰ ਅਟੈਕ ਹੋਇਆ, ਚੱਕਰ ਆਇਆ, ਇਹ ਥੱਲੇ ਬੈਠ ਗਏ, ਸਟੇਜ ਤੋਂ ਡਿੱਗ ਪਏ, ਲੰਮੇ ਪੈ ਗਏ। ਫਿਰ ਇਹਨਾਂ ਨੂੰ ਥੋੜ੍ਹੀ ਸੋਝੀ ਆਈ, ਸੁਰਤ ਆਈ, ਇਹਨਾਂ ਦੇ ਹੱਥ ਵਿੱਚ ਚੌਰ ਤੇ ਮਹਾਰਾਜ ਦੇ ਸੁੱਖ ਆਸਣ ਦਾ ਕੱਪੜਾ ਸੀ। ਇਹ ਉੱਠੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਤਾਬਿਆਂ ਬੈਠੇ ਮਹਾਰਾਜ ਦੇ ਵਜ਼ੀਰਾਂ ਨੂੰ ਚੌਰ ਸਾਹਿਬ ਫੜਾਇਆ, ਸੁੱਖ ਆਸਣ ਵਾਲਾ ਕੱਪੜਾ ਮਹਾਰਾਜ ਦੇ ਪਾਲਕੀ ਵਿੱਚ ਰੱਖਿਆ। ਉੱਥੇ ਹੀ ਥੜਾ ਸਾਹਿਬ ਜਿੱਥੇ ਮਹਾਰਾਜ ਪ੍ਰਕਾਸ਼ ਹੋਏ ਸਨ, ਗੋਡੇ ਭਾਰ ਹੱਥ ਰੱਖ ਕੇ ਬੈਠ ਕੇ ਤੇ ਨਾਲ ਦੀ ਨਾਲ ਹੀ ਇਹਨਾਂ ਨੇ ਪ੍ਰਾਣ ਤਿਆਗ ਕੇ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਵਿੱਚ ਲੀਨ ਹੋ ਗਏ। ਤੇ ਉਸ ਵੇਲੇ ਜੋ ਹੁਕਮਨਾਮਾ ਆਇਆ, ਹੁਕਮਨਾਮਾ ਬੜਾ ਪਿਆਰਾ, ਗੁਰੂ ਗ੍ਰੰਥ ਗੁਰੂ ਅਰਜਨ ਦੇਵ ਮਹਾਰਾਜ ਦੇ ਬਚਨ, ਸੋਰਠ ਮਹੱਲਾ ਪੰਜਵਾਂ, ਗੁਰ ਪੂਰੇ ਚਰਨੀ ਲਾਇਆ, ਹਰ ਸੰਗ ਸਹਾਈ ਪਾਇਆ। ਜਿਉਂ ਹੀ ਹੁਕਮਨਾਮਾ ਸਾਹਿਬ ਦੀ ਸਮਾਪਤੀ ਹੋਈ ਤੇ ਨਾਲ ਦੀ ਨਾਲ ਹੀ ਗੁਰਮੁਖ ਪਿਆਰੇ ਸੱਚਖੰਡ ਪਿਆਨਾ ਕਰ ਗਏ।